ਇਹ ਕੀ ਨਾਮ ਵੀਰ ਜੀ?
ਬਲਜੀਤ ਸਿੰਘ ਗਿੱਲ।
ਇਹ ਬਲਜੀਤ ਸਿੰਘ ਜੀ, ਅੱਜ ਜਿਹੜਾ ਜਾਮ ਕੀਤਾ ਗਿਆ ਦੋ ਘੰਟੇ ਵਾਸਤੇ, ਕੀ ਕਾਰਨ ਬਣਿਆ?
ਅੱਜ ਜੀ ਪੰਜਾਬ ਦੇ ਪੀ- ਪੰਜਾਬ ਰੋਡਵੇਜ਼ ਪਨਬਸ ਔਰ ਪੀਆਰਟੀਸੀ ਤੇ ਪੰਜਾਬ ਦੇ ਸਾਰੇ ਡਿਪੂਆਂ ਦੇ ਵਿੱਚ, ਬੱਸ ਅੱਡਿਆਂ ਦੇ ਵਿੱਚ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਬੰਦ ਕੀਤਾ ਗਿਆ, ਸਿਰਫ ਸਰਕਾਰ ਨੂੰ ਜਗਾਉਣ ਵਾਸਤੇ, ਕਿਉਂਕਿ ਇਸ ਤੋਂ ਬਾਅਦ ਸੱਤ, ਅੱਠ, ਨੌਂ ਨੂੰ ਤੇ ਹੜਤਾਲ ਵੀ ਰੱਖੀ ਆ ਤੇ ਮੁੱਖ ਮੰਤਰੀ ਦਾ ਧਰਨੇ ਵੀ ਰੱਖੇ ਆ, ਕਿਉਂਕਿ ਅਸੀਂ ਕਹਿਣ ਦੇ ਆ ਕਿ ਸਰਕਾਰ ਆਪਣੀਆਂ ਜਿਹੜੀਆਂ ਕੀਤੇ ਹੋਏ ਵਾਅਦੇ ਉਹ ਪੂਰੇ ਕਰੇ। ਜੋ ਟਰਾਂਸਪੋਰਟ ਮੰਤਰੀ, ਮੁੱਖ ਮੰਤਰੀ ਸਾਡੇ ਧਰਨਿਆਂ 'ਚ ਆਣ ਆਣ ਕੇ ਕਹਿੰਦੇ ਸੀ ਕਿ ਠੇਕੇਦਾਰੀ ਸਿਸਟਮ ਬਹੁਤ ਗਲਤ ਆ, ਆਊਟਸੋਰਸ ਸਿਸਟਮ ਬਹੁਤ ਗਲਤ ਆ, ਔਰ ਸਰਕਾਰ ਇਹ ਵੀ ਦੋ ਦੋ ਠੇਕੇਦਾਰ ਲੈ ਕੇ ਆ ਰਹੇ ਆ। ਉਹਨਾਂ ਨੇ ਇੱਕ ਠੇਕੇਦਾਰ ਲਿਆਂਦਾ ਸੀ, ਇਹਨਾਂ ਨੇ ਦੋ ਦੋ ਲੈ ਕੇ ਆ ਰਹੇ ਆ। ਉਲਟਾ ਜਿਹੜੇ ਠੇਕੇਦਾਰ ਜਾ ਰਹੇ ਆ, ਉਹ ਵਰਕਰਾਂ ਦੀਆਂ ਸਿਕਿਉਰਟੀਆਂ ਸੱਤ ਸੌ ਸੱਤ ਸੌ ਕਰੋੜ ਰੁਪਈਆ ਉਹਨਾਂ ਦੇ ਸਿਕਿਉਰਟੀਆਂ ਦਾ ਦੱਬ ਕੇ ਬੈਠੇ ਆ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਤੁਸੀਂ ਠੇਕੇਦਾਰੀ ਸਿਸਟਮ ਬੰਦ ਕਰਾਂਗੇ, ਉਹਨੂੰ ਬੰਦ ਕੀਤਾ ਜਾਏ। ਉਲਟਾ ਕਿਲੋਮੀਟਰ ਸਕੀਮ ਜਿਹੜੀ ਗੱਡੀ ਆ, ਉਹ ਪ੍ਰਾਈਵੇਟ ਮਾਲਕ ਨੂੰ ਇੱਕ ਫਾਇਦਾ ਦੇਣ ਦੀ ਬਜਾਏ, ਕਿਉਂਕਿ ਜਦੋਂ ਸਾਡਾ ਡਰਾਈਵਰ ਵੀ ਸਾਡਾ, ਕੰਡਕਟਰ ਵੀ ਸਾਡਾ ਔਰ ਇੰਸਪੈਕਟਰ ਵੀ ਸਾਡੇ, ਹੋਰ ਜੀਐਮ ਵੀ ਸਾਡੇ, ਤੇ ਅਸੀਂ ਉਲਟਾ ਜਿਹੜੇ ਆ ਉਹਨਾਂ ਨੂੰ ਕੋਈ ਪੰਜ ਸਾਲ ਦਾ ਐਗਰੀਮੈਂਟ ਕਰਕੇ ਦੇ ਰਹੇ ਆ, ਕਰੋੜਾਂ ਰੁਪਈਆ ਉਹਨਾਂ ਦੀ ਜੇਬ 'ਚ ਪਾ ਰਹੇ ਆ। ਇਹ ਕਰਕੇ ਅਸੀਂ ਜੋ ਬਜਟ ਰੱਖਿਆ ਨਹੀਂ ਗਿਆ, ਉਹ ਬਜਟ ਰੱਖਦੇ, ਸਰਕਾਰ ਦੇ ਦਾਇਰੇ 'ਚ ਗੱਡੀਆਂ ਪਾਉਂਦੇ, ਕਿਉਂਕਿ ਜੇ ਪਬਲਿਕ ਨੂੰ ਆਪਾਂ ਸਹੂਲਤ ਦਿੱਤੀ ਆ, ਅਸੀਂ ਸਹੂਲਤ ਦੇਣ ਵਾਸਤੇ ਕੋਈ ਦਸ ਹਜ਼ਾਰ ਪੰਜਾਬ ਦੇ ਵਿੱਚ ਸਾਨੂੰ ਗੱਡੀ ਚਾਹੀਦੀ ਆ, ਤੇ ਉਲਟਾ ਅਸੀਂ ਅੱਡਿਆਂ 'ਚ ਜਾ ਰਹੇ ਆ, ਪੰਜਾਹ ਪੰਜਾਹ ਸਵਾਰੀਆਂ ਖਲੋਤੀਆਂ ਵਾ ਔਰ ਗੱਡੀਆਂ ਸਾਡੇ ਕੋਲ ਘੱਟ ਆ, ਇੱਕ ਸੌ ਵੀਹ ਵੀਹ ਸਵਾਰੀ ਜਿਹੜੀ ਆ ਅਸੀਂ ਅੱਡੇ 'ਚ ਹੀ ਭਰਨ ਡਏ ਆ, ਤੇ ਰਸਤੇ 'ਚ ਅਸੀਂ ਗੱਡੀਆਂ ਕਿੱਦਾਂ ਉਹ ਸਵਾਰੀਆਂ ਚੱਕਾਂਗੇ?
ਕਿੱਥੋਂ ਅਹ ਕਿੱਥੇ ਕਮੀ ਸਮਝਦੇ ਹੋ? ਲੰਮੇ ਸਮੇਂ ਤੋਂ ਤੁਹਾਡੀ ਜੇ ਹੜਤਾਲ ਚੱਲੀ ਆਂਦੀ, ਤੁਸੀਂ ਧਰਨੇ ਵੀ ਲਗਾਉਂਦੇ, ਕਮੀ ਕਿੱਥੇ ਰਹਿੰਦੀ ਹੈ?
ਵੇਖੋ ਜੀ, ਇਹ ਤੇ ਸਰਕਾਰਾਂ 'ਚ ਕਮੀ ਆ ਨਾ। ਜੇ ਜੇ- ਜੇ ਮੰਨ ਲਓ ਠੇਕੇਦਾਰੀ ਸਿਸਟਮ ਗਲਤ ਸੀ, ਇਹ ਸਰਕਾਰਾਂ ਨੇ ਕਿਹਾ ਸੀ ਇਹ ਗਲਤ ਆ, ਤੇ ਇਹ ਸਰਕਾਰ ਨੂੰ ਇਹਨੇ ਸਰਕਾਰਾਂ ਨੇ ਵੀ ਨਹੀਂ ਠੀਕ ਕੀਤਾ। ਅਸੀਂ ਤੇ ਇਹਨਾਂ ਨੂੰ ਕਹਿੰਦੇ ਜਿਹੜੀ ਗਲਤ ਚੀਜ਼ ਆ, ਕਿਉਂ ਤੁਸੀਂ ਕੀਤੀ ਇਦਾਂ? ਕਿਉਂ ਇਹਨਾਂ ਦੀਆਂ ਜ਼ਿੰਦਗੀਆਂ ਖਰਾਬ ਕੀਤੀਆਂ? ਅੱਜ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਜਿਹੜੇ ਬੰਦਿਆਂ ਨੂੰ ਹੋ ਗਏ ਆ ਆਸ ਦੇ ਵਿੱਚ ਕਿ ਅਸੀਂ ਪੱਕੇ ਕਰਾਂਗੇ, ਕਿਉਂਕਿ ਜਿਹੜੀ ਭਰਤੀ ਕੀਤੀ ਇਹਨਾਂ ਨੇ ਪੱਕੀ ਕੀਤੀ ਸੀ ਔਰ ਬਾਅਦ ਦੇ ਵਿੱਚ ਇਹਨਾਂ ਠੇਕੇਦਾਰ ਨੂੰ ਜਿਹੜਾ ਵਾ ਦੇਤਾ ਪ- ਸਾਰੀ ਠੇ- ਇਹਨਾਂ ਦੇ ਜੀਐਮ ਔਰ ਜਿਹੜੇ ਚੇਅਰਮੈਨ ਬਣਾਏ ਸੀ, ਇਹਨਾਂ ਦੀ ਕਮੇਟੀ ਬਣੀ ਆ, ਇਹਨਾਂ ਨੇ ਭਰਤੀ ਕੀਤੀ, ਰੋਡਵੇਜ ਦੀ ਐਡ ਦੇ ਕੇ ਕੀਤੀ ਸੀ, ਦੋ ਹਜ਼ਾਰ ਅੱਠ ਚ ਭਰਤੀ ਕੀਤੀਆਂ ਜਿਹੜੀਆਂ, ਪਰ ਇਹਨਾਂ ਨੇ ਉਲਟਾ ਜਿਹੜਾ ਵਾ ਉਹ ਠੇਕੇਦਾਰ ਨੂੰ ਲਿਆ ਕੇ ਸਾਡਾ ਸ਼ੋਸ਼ਣ ਕਰ ਰਹੇ ਆ ਉਲਟਾ ਹੀ। ਇਹ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਅੱਜ ਅਸੀਂ ਕਾਪੀਆਂ ਵੀ ਸਾੜਨੀਆਂ ਵਾ ਜਿਹੜੀਆਂ ਇਹਨਾਂ ਨੇ ਬਜਟ ਕੱਢਿਆ, ਕਿਉਂਕਿ ਸਾਡਾ ਰੋਡਵੇਜ ਦਾ ਕੋਈ ਇਹਨਾਂ ਗੱਡੀਆਂ ਪਾਉਣ ਵਾਸਤੇ ਬਜਟ ਨਹੀਂ ਕੱਢਿਆ। ਉਲਟਾ ਜਿਹੜਾ ਵਾ ਸਾਨੂੰ ਜਿਹੜਾ ਸਪੇਅਰ ਪਾਰਟ ਖਣੋ ਔਰ ਗੱਡੀਆਂ ਚਲਾਉਣ ਖਣੋ ਬਹੁਤ ਦਿੱਕਤ ਆ ਰਹੀ, ਕਿਉਂਕਿ ਸੱਤ ਸੌ ਕਰੋੜ ਰੁਪਈਆ ਇਹਨਾਂ ਕੋਲ ਅਸੀਂ ਲੈਣਾ ਵਾ। ਸੱਤ ਸੌ ਕਰੋੜ ਰੁਪਈਆ ਪਿਛਲੇ ਦੋ ਮਹੀਨੇ ਹੋ ਗਏ ਆ, ਉਹ ਪਹਿਲਾਂ ਹੀ, ਹੁਣ ਤੇ ਨੌ ਸੌ ਨੌ ਸੌ ਕਰੋੜ ਰੁਪਈਆ ਇਹਨਾਂ ਸਾਡਾ ਹੋ ਗਿਆ, ਜੋ ਸਾਨੂੰ ਤਨਖਾਹਾਂ ਲੈਣ ਲਈ ਵੀ ਸਾਨੂੰ ਮੁਜ਼ਾਹਰੇ ਕਰਨੇ ਪੈਂਦੇ ਆ, ਧਰਨੇ ਲਾਉਣੇ ਪੈਂਦੇ ਆ। ਇਹ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਉਲਟਾ ਜਿਹੜਾ ਵਾ ਸਾਡੇ ਮਹਿਕਮੇ ਨੂੰ ਚਲਾਇਆ ਜਾਏ, ਦਬਾਇਆ ਨਾ ਜਾਏ ਇਹਨੂੰ। ਤੇ ਕਿਉਂਕਿ ਇਹ ਅਠਾਈ ਕੈਟਾਗਰੀਆਂ ਜਿਹੜੀਆਂ ਨੂੰ ਸਹੂਲਤ ਦਿੰਦੀ ਆ, ਉਹ ਫਿਰ ਸਾਰੀ ਬੰਦ ਕਰਨੀ ਚਾਹੁੰਦੀ ਆ, ਪ੍ਰਾਈਵੇਟ ਨੂੰ ਇਹ ਚਲਾਉਣਾ ਚਾਹੁੰਦੇ ਆ। ਇਹ ਕਰਕੇ ਸਰਕਾਰ ਦੀ ਜਿਹੜੀ ਗੱਡੀਆਂ ਵਾ ਉਹ ਨਹੀਂ ਮਤਲਬ ਪਾਉਣਾ ਚਾਹੁੰਦੀ ਸਰਕਾਰ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਪ੍ਰਦੀਪ ਕੁਮਾਰ ਸ਼ਰਮਾ, ਪੰਜਾਬ ਰੋਡਵੇਜ਼ ਬਟਾਲੇ ਵਿੱਚ ਮੈਂ ਸਰਪ੍ਰਸਤ ਹਾਂ ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਕੰਟਰੈਕਟ ਵਰਕਰਜ਼ ਯੂਨੀਅਨ ਪੱਚੀ ਗਿਆਰਾਂ ਦਾ।
ਤੇ ਅੱਜ ਦੋ ਘੰਟੇ ਦੀ ਹੜਤਾਲ ਕੀਤੀ ਗਈ ਆ ਪਨਬਸ ਵਗੈਰਾ ਦੀ ਕਰਮਚਾਰੀਆਂ ਵੱਲੋਂ, ਕੀ ਕਾਰਨ ਬਣਿਆ, ਕਿਉਂ ਕੀਤੀ?
ਹੜਤਾਲ ਨਹੀਂ ਕੀਤੀ ਜੀ ਅਸੀਂ, ਇਹ ਬੱਸ ਸਟੈਂਡ ਬੰਦ ਕਰਕੇ ਪ੍ਰਦਰਸ਼ਨ ਕਰ ਰਹੇ ਹਾਂ ਪੰਜਾਬ ਸਰਕਾਰ ਦੇ ਖਿਲਾਫ, ਜਿਹੜੀਆਂ ਸਾਡੇ ਨਾਲ ਸਰਕਾਰ ਨੇ ਵਾਅਦਾ ਖਿਲਾਫੀਆਂ ਕੀਤੀਆਂ ਨੇ ਉਹਦੇ ਸੰਬੰਧ, ਔਰ ਤੁਹਾਡੇ ਥਰੂ, ਮੀਡੀਆ ਦੇ ਥਰੂ ਅਸੀਂ ਆਲ ਵਰਲਡ ਦੇ ਵਿੱਚ ਜਿੱਥੇ ਜਿੱਥੇ ਸਾਡੇ ਪੰਜਾਬੀ ਭਰਾ ਵਸਦੇ ਨੇ ਉਹਨਾਂ ਤੱਕ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਰਕਾਰ ਜਿਹੜੀ ਆ ਮਹਿਕਮਿਆਂ ਨੂੰ ਖਤਮ ਕਰ ਰਹੀ ਹੈ, ਔਰ ਜਦੋਂ ਮਹਿਕਮੇ ਖਤਮ ਹੋ ਗਏ, ਪ੍ਰਾਈਵੇਟੇਸ਼ਨ ਹੋ ਗਈ, ਤਾਂ ਨੌਕਰੀਆਂ ਵੀ ਖਤਮ ਹੋਣਗੀਆਂ। ਤੁਹਾਨੂੰ ਪਤਾ ਹੀ ਹੈ ਪਿੱਛੇ ਜੇ ਕਿੱਦਾਂ ਜਹਾਜ਼ਾਂ ਦੇ ਵਿੱਚ ਜੰਜੀਰਾਂ 'ਚ ਬੰਨ੍ਹ ਕੇ ਤੇ ਸਾਡੇ ਬੱਚਿਆਂ ਨੂੰ ਜਿਹੜਾ ਆ ਉਹ ਲਿਆ ਕੇ ਅੰਮ੍ਰਿਤਸਰ ਏਅਰਪੋਰਟ ਤੇ ਸੁੱਟਿਆ। ਉਹਦਾ ਕਾਰਨ ਇਹ ਹੈ ਵੀ ਸਾਡੇ ਇੱਥੇ ਨੌਕਰੀਆਂ ਖਤਮ ਹੋ ਰਹੀਆਂ ਨੇ ਤੇ ਲੋਕ ਬੱਚੇ ਜਿਹੜੇ ਤੀਹ ਤੀਹ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਬਾਹਰ ਜਾ ਰਹੇ ਆ। ਅਸੀਂ ਲੋਕਾਂ ਨੂੰ ਜਗਾਉਣ ਵਾਸਤੇ ਵੀ ਹੁਣ ਵੀ ਸਮਾਂ ਜਾਗ ਜੋ, ਮਹਿਕਮਿਆਂ ਨੂੰ ਖਤਮ ਕਰਕੇ ਸਰਕਾਰ ਨੌਕਰੀਆਂ ਖਤਮ ਕਰਨ ਦੇ ਚਾਲੇ 'ਚ ਕਰ ਰਹੀ ਹੈ ਵੀ ਪ੍ਰਾਈਵੇਟ ਘਰਾਣਿਆਂ ਨੂੰ ਇਹਨਾਂ ਮਹਿਕਮਿਆਂ ਦੇ ਵਿੱਚ ਵਾੜਿਆ ਜਾਵੇ। ਜਿੱਦਾਂ ਕਿ ਸਾਡੇ ਸੋਲਾਂ ਸਤਾਰਾਂ ਸਾਲ ਤੋਂ ਤਕਰੀਬਨ ਤਕਰੀਬਨ ਕੰਟਰੈਕਟ ਤੇ ਤੇ ਆਊਟਸੋਰਸ ਤੇ ਕਰਮਚਾਰੀ ਮਹਿਕਮੇ ਦੇ ਵਿੱਚ ਕੰਮ ਕਰ ਰਹੇ ਆ, ਉਹਨਾਂ ਨੂੰ ਪੱਕਿਆ ਨਹੀਂ ਕੀਤਾ ਜਾ ਰਿਹਾ। ਉਲਟਾ ਥੋੜ੍ਹਾ ਥੋੜ੍ਹੇ ਸਮੇਂ ਤੋਂ ਕਮੇਟੀਆਂ ਬਣਾ ਕੇ ਤੇ ਸਾਨੂੰ ਕਹਿ ਦਿੰਦੇ ਆ ਵੀ ਤੁਹਾਡਾ ਕੰਮ ਕਰ ਦਿਆਂਗੇ, ਪੱਕੇ ਕਰ ਦਿਆਂਗੇ। ਦਸ ਦਸ ਸਾਲ ਸਾਨੂੰ ਕੰਟਰੈਕਟ ਤੇ ਵੀ ਹੋ ਗਏ, ਮੁੰਡੇ ਜਿਹੜੇ ਉਹ ਤਰਲੇ ਲੈ ਰਹੇ ਨੇ। ਇਹਨਾਂ ਨੇ ਕਮੇਟੀ ਬਣਾਈ ਵੀ ਤੁਹਾਡੇ ਬਜਟ ਸੈਸ਼ਨ ਦੇ ਵਿੱਚ ਜਿਹੜਾ ਵਾ ਵੀ ਰੁਪਈਏ ਰੱਖ ਕੇ ਤੇ ਮਹਿਕਮੇ ਦੇ ਵਿੱਚ ਬੱਸਾਂ ਪਾਵਾਂਗੇ ਤੇ ਤੁਹਾਨੂੰ ਉਹਦੇ ਵਿੱਚ ਪੱਕੇ ਕਰ ਦਿਆਂਗੇ। ਔਰ ਤੁਹਾਡੇ ਸਾਹਮਣੇ ਬਜਟ ਜਿਹੜਾ ਆ ਉਹਦੇ ਵਿੱਚ ਟਰਾਂਸਪੋਰਟ ਮਹਿਕਮੇ ਵਾਸਤੇ ਕੁਝ ਨਹੀਂ ਰੱਖਿਆ ਗਿਆ, ਜਦੋਂ ਕਿ ਸਾਡੇ ਨਾਲ ਫ੍ਰੀ ਕੈਟਾਗਰੀਆਂ ਜਿਹੜੀਆਂ ਨੇ ਉਹ ਬਹੁਤ ਨੇ, ਔਰ ਫ੍ਰੀ ਕੈਟਾਗਰੀਆਂ ਦੇ ਜਿਹੜੇ ਪੈਸੇ ਮਹਿਕਮਿਆਂ ਕੋਲੋਂ ਆਉਣੇ ਹੁੰਦੇ ਆ ਉਹ ਅੱਠ ਅੱਠ ਨੌ ਨੌ ਸੌ ਕਰੋੜ ਰੁਪਇਆ ਖਲੋ ਗਿਆ, ਯਾਨੀ ਕਿ ਪੇ ਨਹੀਂ ਹੋਇਆ, ਜਿਹਦੇ ਕਰਕੇ ਸਾਡੀਆਂ ਬੱਸਾਂ ਨਹੀਂ ਪੈ ਰਹੀਆਂ। ਔਰ ਬੱਸਾਂ ਨਾ ਪੈਣ ਕਰਕੇ ਸਪੇਅਰ ਪਾਰਟ ਵੀ ਨਹੀਂ ਹੈਗਾ। ਸਾਡੀਆਂ ਬੱਸਾਂ ਦੇ ਟਾਇਰ ਜਿਹੜੇ ਨੇ ਉਹ ਬੱਸਾਂ ਜਿਹੜੀਆਂ ਟਾਇਰਾਂ ਤੋਂ ਖੁਣੋਂ ਬੱਸਾਂ ਡਿਪੂਆਂ ਦੇ ਵਿੱਚ ਖਲੋਤੀਆਂ ਨੇ। ਪਿੱਛੇ ਜੇ ਸਾਡੀ ਇੱਕ ਖੰਨੇ ਬੱਸ ਦਾ ਟਾਇਰ ਪਾਟ ਗਿਆ, ਇੱਕ ਲੜਕੀ ਸੀਗੀ ਬੇਟੀ ਵੀਹ ਬਾਈ ਸਾਲ ਦੀ, ਉਹਦੀਆਂ ਲੱਤਾਂ ਜਿਹੜੀਆਂ ਥੋਨੇ ਗੋਡਿਆਂ ਦੇ ਥੱਲੋਂ ਦੋਨੇ ਟੁੱਟ ਗਈਆਂ, ਪਲੱਸ ਉਹਦੀ ਵਿਚਾਰੀ ਦੀ ਯੂਟਰਸ ਵੀ ਪਾਟ ਗਈ, ਉਹ ਤਬਾਹ ਹੋ ਗਈ ਉਹਦੀ ਜ਼ਿੰਦਗੀ ਬੱਚੀ ਦੀ। ਫਿਰ ਇੱਕ ਗੜ੍ਹਸ਼ੰਕਰ ਦੇ ਲਾਗੇ ਪਿੰਡ ਪੈਂਦਾ ਮਜਾਰੀ, ਦਸ ਪੰਦਰਾਂ ਦਿਨਾਂ ਦੀ ਗੱਲ ਆ, ਉੱਥੇ ਟਾਇਰ ਪਾਟ ਗਿਆ ਜੀ। ਉੱਥੇ ਕੁੜੀ ਗੁਰਦਾਸਪੁਰ ਦੀ ਸੀ, ਉਹਦੀ ਵਿਚਾਰੀ ਦੇ ਗਿੱਟੇ ਨਿਕਲ ਗਏ ਦੋਨੇ।